ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਨਾਲ ਬਹੁਤ ਅਹਿਮ ਜਾਣਕਾਰੀ ਸਾਂਝੀ ਕਰਨ ਜਾ ਰਿਹਾ ਹਾਂ, ਪ੍ਰਧਾਨ ਮੰਤਰੀ ਅਵਾਸ ਯੋਜਨਾ, ਜਿਸ ਨੂੰ ਆਪਾਂ ਅਕਸਰ ਕਹਿ ਦਿੰਦੇ ਹਾਂ ਮੋਦੀ ਸਰਕਾਰ ਵੱਲੋਂ, ਮੋਦੀ ਸਾਹਿਬ ਵੱਲੋਂ ਦਿੱਤਾ ਗਿਆ ਘਰ। ਇਸ ਬਜਟ ਦੇ ਵਿੱਚ, ਜੋ ਬਜਟ ਹੁਣ ਪਾਸ ਹੋਇਆ, ਵੱਡੀ ਮਾਤਰਾ ਦੇ ਵਿੱਚ ਪ੍ਰਧਾਨ ਮੰਤਰੀ ਅਵਾਸ ਯੋਜਨਾ ਲਈ ਫੰਡ ਰੱਖਿਆ ਗਿਆ। ਨਗਰ ਕੌਂਸਲ Sri Muktsar Sahib ਵਿਖੇ ਫਾਈਲਾਂ ਜਮ੍ਹਾਂ ਹੋ ਰਹੀਆਂ। ਬਹੁਤ ਲੋਕ ਇਸ ਯੋਜਨਾ ਦਾ ਲਾਭ ਲੈਣ ਤੋਂ ਵਾਂਝੇ ਰਹਿ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਪੂਰਨ ਜਾਣਕਾਰੀ ਨਹੀਂ ਹੁੰਦੀ ਕਿਹੜੇ-ਕਿਹੜੇ ਡਾਕੂਮੈਂਟਸ ਲੋੜੀਂਦੇ ਹਨ। ਸੋ ਸਭ ਤੋਂ ਪਹਿਲਾਂ ਆਪਾਂ ਨੂੰ ਆਪਦੇ ਉਸ ਥਾਂ ਦੀ ਰਜਿਸਟਰੀ ਦੀ ਫੋਟੋ ਕਾਪੀ ਚਾਹੀਦੀ ਹੈ, bank account number I F C code ਦੇ ਨਾਲ ਚਾਹੀਦਾ ਔਰ ਜੋ ਆਪਣੀ ਪਾਸਬੁੱਕ ਹੁੰਦੀ ਹੈ ਉਸ ਦੇ ਪਹਿਲੇ ਪੰਨੇ ਦੀ ਫੋਟੋ ਸਟੇਟ ਵੀ ਚਾਹੀਦੀ ਹੈ। ਆਧਾਰ ਕਾਰਡ ਚਾਹੀਦਾ, ਮੈਪ ਚਾਹੀਦਾ, ਨਕਸ਼ਾ ਜਿਹਨੂੰ ਕਹਿੰਦੇ ਨੇ, ਉਹ ਆਪਾਂ ਨੂੰ ਬਹੁਤ ਲੋੜੀਂਦਾ। ਆਪਾਂ ਅਕਸਰ ਨਕਸ਼ੇ ਵੱਲ ਧਿਆਨ ਨਹੀਂ ਦਿੰਦੇ ਤੇ ਉਸ ਲਈ ਆਪਾਂ ਨੂੰ ਇਹ ਜੋ ਯੋਜਨਾ ਦਾ ਲਾਭ ਨਹੀਂ ਮਿਲਦਾ। ਐਫੀਡੇਵਿਟ ਚਾਹੀਦਾ, ਐਫੀਡੇਵਿਟ ਦੇ ਨਾਲ ਪੰਜਾਹ ਰੁਪਏ ਦਾ ਅਸ਼ਟਾਮ ਚਾਹੀਦਾ, ਸੈਲਫ ਡੈਕਲੇਰੇਸ਼ਨ ਚਾਹੀਦਾ ਜਿਸ ਨੂੰ ਪੰਜਾਬੀ ਦੇ ਵਿੱਚ ਸਵੈ ਘੋਸ਼ਣਾ ਕਹਿੰਦੇ ਨੇ, ਔਰ ਇੱਕ ਐਮਸੀ ਸਾਹਿਬ ਵੱਲੋਂ ਤਸਦੀਕ ਕੀਤੀ ਹੋਈ ਆਪਾਂ ਨੂੰ ਕਾਪੀ ਚਾਹੀਦੀ ਹੈ। ਜੋ ਇਸ ਨਾਲ ਇੱਕ ਆਪਾਂ ਪਰਫਾਰਮਾ ਭਰਨਾ ਹੈ, ਉਹ ਤਿੰਨ ਪੇਜਾਂ ਦਾ ਪਰਫਾਰਮਾ ਹੋਵੇਗਾ। ਇਸ ਨਾਲ ਆਪਾਂ ਨੂੰ ਆਪਣੇ ਮਕਾਨ ਬਣਾਉਣ ਲਈ ਭਾਰਤ ਸਰਕਾਰ ਵੱਲੋਂ ਫੰਡ ਮਿਲ ਜਾਵੇਗਾ। ਜਿਸ ਕਿਸੇ ਵੀਰ ਨੂੰ ਫਾਰਮ ਭਰਨ ਦੇ ਵਿੱਚ ਜਾਂ ਪੂਰਨ ਜਾਣਕਾਰੀ, ਕਿਹੜੇ-ਕਿਹੜੇ ਦਸਤਾਵੇਜ਼ ਚਾਹੀਦੇ ਨੇ, ਉਹ ਨਹੀਂ ਪਤਾ, ਉਹ ਸਾਡੇ ਤੋਂ ਜਾਣਕਾਰੀ ਲੈ ਸਕਦਾ। ਅਸੀਂ ਉਹਨਾਂ ਨੂੰ ਜਾਣਕਾਰੀ ਉਪਲਬਧ ਕਰਾਵਾਂਗੇ। ਸਾਡਾ ਇੱਕੋ ਇੱਕ ਮਕਸਦ ਹੈ ਕਿ ਜਿਸ ਵੀਰ ਭਾਈ ਕੋਲੇ ਛੱਤ ਨਹੀਂ ਹੈਗੀ, ਉਹ ਆਪਦਾ ਇਸ ਯੋਜਨਾ ਨਾਲ ਲਾਭ ਲੈ ਸਕਣ ਔਰ ਆਪਦਾ ਹੀ ਛੱਤ ਦਾ ਪ੍ਰਬੰਧ ਕਰ ਸਕਣ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਹਰ ਉਸ ਵਿਅਕਤੀ ਲਈ ਸੋਚਿਆ ਜਿਨ੍ਹਾਂ ਕੋਲੇ ਆਪਦੀ ਛੱਤ ਨਹੀਂ ਸੀ। ਇੱਕ ਵਾਰ ਫਿਰ ਜੇਕਰ ਕਿਸੇ ਨੂੰ ਵੀ ਪ੍ਰਧਾਨ ਮੰਤਰੀ ਅਵਾਸ ਯੋਜਨਾ ਦੀ ਫਾਈਲ ਬਣਾਉਣ ਦੇ ਵਿੱਚ ਦਿੱਕਤ ਆਉਂਦੀ ਹੈ, ਉਹ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੇ ਫਾਈਲ ਦੇ ਵਿੱਚ ਜੋ ਖਾਮੀਆਂ ਨੇ ਉਹ ਖਤਮ ਕੀਤੀਆਂ ਜਾ ਸਕਣ ਅਤੇ ਉਹਨਾਂ ਨੂੰ ਪ੍ਰਧਾਨ ਮੰਤਰੀ ਅਵਾਸ ਯੋਜਨਾ ਦਾ ਲਾਭ ਮਿਲ ਸਕੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।